ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਨੀਲੀ ਰਾਵੀ ਝੋਟੀ sale ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਬਹੁਤ ਚੰਗੇ ਜੀ, ਤੁਸੀਂ ਸੁਣਾਓ? ਪੂਰਾ ਵਧੀਆ ਜੀ, ਮਾਲਕ ਦੀ ਕਿਰਪਾ।
ਚਲੋ ਵਧੀਆ। ਘਰ ਦੀ ਝੋਟੀ ਆਪਣੇ?
ਬਿਲਕੁਲ ਘਰ ਦੀ ਜੀ, ਜੰਪਾਲ।
ਠੀਕ ਆ, ਠੀਕ ਹੈ ਜੀ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਆਪਣਾ ਪ੍ਰਗਟ ਸਿੰਘ ਜੀ, ਪਿੰਡ ਦਿਆਲਪੁਰਾ ਭਾਈਗਾ, ਵੈਸੇ ਸਰਜੀਤਪੁਰ ਦੇ ਕੋਠੇ ਆ।
ਪਿੰਡ? ਠੀਕ ਹੈ ਜੀ। ਜ਼ਿਲ੍ਹਾ ਕਿਹੜਾ ਪੈਂਦਾ ਜੀ?
ਬਠਿੰਡਾ ਜੀ, ਰਾਮਪੁਰਾ ਫੂਲ।
ਤਹਿਸੀਲ ਜੀ? ਠੀਕ ਆ। ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਪਿੰਡ ਜੀ ਆਕਲਗਾ ਵੀ ਰਹਿ ਜਾਂਦਾ, ਪੱਖਰਵੱਡ ਵੀ ਰਹਿ ਜਾਂਦਾ ਸਾਡੇ।
ਠੀਕ ਹੈ ਜੀ। ਜਲਾਲ ਭਗਤ ਭਾਈ ਕਾ ਵੀ ਨੇੜੇ ਰਹਿ ਜਾਂਦਾ ਨੇ।
ਹਾਂਜੀ, ਭਗਤਾ ਸ਼ਹਿਰ ਲੱਗਦਾ ਸਾਨੂੰ।
ਹਾਂਜੀ, ਮੋਬਾਈਲ ਨੰਬਰ ਬੋਲ ਦਿਓ।
75892 17824।
ਠੀਕ ਹੈ ਜੀ। ਬਾਪੂ ਜਿਹੜੀ ਇਹ ਝੋਟੀ ਦੇ ਨੇ ਕਿਹੜਾ ਸੂਆ ਸੂੰਦੀ ਆ,
ਇਹ ਜੀ ਦੂਜਾ ਸੂਆ ਸੂਣੀ ਆ,
ਕਿੰਨੇ ਦਿਨ ਲੈਂਦੀ ਆ?
ਦਿਨ ਇਹ ਮੰਨ ਕੇ 10 ਦਿਨ ਲੈ ਜੂਗਾ ਜੀ। 10 ਦਿਨ ਪੂਰੇ ਹੋਣ ਚ ਹੀ ਪਏ ਨੇ।
10 ਦਿਨ ਲੈ ਜਾਓ। 10 ਦਿਨ ਪੂਰੇ ਹੋਣ ਚ ਪਏ ਆ ਬਈ। ਆਰਡਰ ਦੇਖੋ, ਆਰਡਰ ਬੜਾ ਕਮਾਲ ਦਾ, ਕੱਲਾ ਕੱਲਾ ਥਣ ਬਈ, ਗਿੱਠ ਗਿੱਠ ਤੇ ਥਣ ਲੱਗਿਆ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ।
ਹਾਂਜੀ,
ਕਿੰਨਾ ਦੁੱਧ ਚੋਇਆ ਪਿਛਲੇ ਸੂਏ?
ਇਹ ਦੋਂਦੀ ਥੱਲੇ ਅਸੀਂ ਮਤਲਬ 15 ਕਿਲੋ ਦੁੱਧ ਚੋਇਆ
ਜਦੋਂ ਦੋਂਦੀ ਸੀ ਉਦੋਂ 15 ਲੀਟਰ ਦੁੱਧ ਚੋਇਆ ਪਹਿਲੇ ਸੂਏ।
ਪਹਿਲੇ ਸੂਏ। ਹਾਂਜੀ, ਹੁਣ ਦੂਜਾ ਸੂਆ ਕਰਮ ਵਾਲੇ ਨੇ ਸੂਣਾ ਹੈ, ਇਹਨੇ 4 ਸਾਲਾਂ ਦੀ, ਮਤਲਬ ਦੇਸੀ ਮੱਘਰ ਦੇ ਮਹੀਨੇ 'ਚ ਹੋਣਾ ਇਹਨੇ 4 ਸਾਲਾਂ ਦੀ।
ਠੀਕ ਆ, ਹੁਣ ਦੂਜਾ ਸੂਆ ਸੂੰਦੀ ਆ ਨਾ। ਠੀਕ ਆ।
ਹਾਂਜੀ, ਉਮਰ ਬਹੁਤ ਘੱਟ ਆ ਕੱਟੀ ਦੀ।
ਕੱਦ ਚੰਗਾ ਬਈ, ਰਾਜੀ ਫੁੱਲ, ਆਰਡਰ ਬੜਾ ਕਮਾਲ ਦਾ, ਫੇਸ ਦੇਖੋ, ਨੀਲੀ ਰਾਵੀ ਆ, ਸਿੰਗ ਬੜਾ ਚੰਗਾ ਹਨਾ ਬਾਪੂ, ਜਮਾ ਨਾਲੋਂ ਮੋੜਿਆ ਬਈ।
ਸਿੰਘ ਦਾ ਕਿਸੇ ਪਾਸੋਂ ਵੀ ਵੈ ਕੱਟੀ ਨਹੀਂ ਖੁੰਝੀ,
ਸਹੀ ਗੱਲ ਆ। ਅੱਖਾਂ ਚੈੱਕ ਕਰ ਲਓ, ਮੱਥੇ ਤੇ ਬਈ ਡੱਬ ਡੁੱਬ ਸਾਰੇ, ਨੱਕ ਤੇ ਤੇ ਪੈਰਾਂ ਪੂਰਾਂ ਤੇ ਵੀ ਦੇਖ ਲਓ, ਨੀਲੀ ਰਾਵੀ ਦੇ ਸਾਰੇ ਡੱਬ ਕਰਮ ਵਾਲੀ ਦੇ ਪੂਰੇ ਆ।
ਕਿਸੇ ਪਾਸੋਂ ਜਿੱਧਰੋਂ ਮਰਜ਼ੀ ਟੋਹ ਲੈਣ।
ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਆ ਬਈ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਕਿਆ ਬਾਤ ਆ। ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਬਾਪੂ ਦੇ ਘਰ ਦੀ ਮੱਝ ਆ ਬਈ, ਰਵਾ ਬਾਪੂ ਕੋਲੇ ਸਾਰਾ ਹੀ ਚੰਗਾ, ਤਕਰੀਬਨ ਹੈਗੀਆਂ 7-8 ਮੱਝਾਂ ਚੰਗੀਆਂ ਨੇ ਸਾਰੀਆਂ। ਆ ਦੇਖਦਾ ਝੋਟੀ ਬਈ ਆ ਖੜੀ ਆ ਵੀ ਬਹੁਤ ਚੰਗੀ ਆ।
ਆ ਜਾ ਪੁੱਤ ਓਏ,
ਫੇਸ ਦੇਖੋ ਕਰਮ ਵਾਲੀ ਦਾ, ਰਾਜੀ ਫੁੱਲ ਆ, ਦਿਨ ਹਜੇ ਲੈਂਦੀ ਆ 10, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਹੋਰ ਵੀ ਕਮਾਲ ਦਾ ਤਿਆਰ ਕਰਨਾ। ਤੋਰਾ ਤਾਰਾ ਚੈੱਕ ਕਰੋ ਝੋਟੀ ਦਾ ਕਮਾਲ ਦਾ। ਲੈ ਜਾ ਬਾਪੂ ਲੰਮੀ ਤੋਰ ਦੇ ਮਾੜੀ।
ਲੰਮੀ ਲੈ ਜੀ, ਆ ਜਾ ਪੁੱਤ ਓਏ, ਆ ਜਾ।
ਲੈ ਚੱਲ, ਕੁਛ ਨਹੀਂ ਹੁੰਦਾ। ਦੇਖੋ ਬਾਈ ਆਰਡਰ ਕਮਾਲ ਦਾ। ਚਵਾਈ ਚਵੂਈ ਕਿਵੇਂ ਸੀ?
ਚਵਾਈ ਜੀ ਇੱਕ ਨੰਬਰ, ਕਿਸੇ ਗੱਲੋਂ ਵੀ।
ਠੰਡੀ ਠੁੰਡੀ ਪੂਰੀ ਆ?
ਹਾਂ,
ਠੰਡੀ ਠੁੰਡੀ ਫੁੱਲ ਆ ਬਈ, ਚਵਾਈ ਚੁਈ ਬਾਪੂ ਕਹਿੰਦਾ ਇੱਕ ਨੰਬਰ ਆ, ਬਾਕੀ ਤੋਰਾ ਹੀ ਦੱਸਦਾ ਬਈ।
ਠੰਡੀ ਤਾਂ ਇਹੋ ਜਿਹੀ ਕਰਮਾਂ ਵਾਲੀ, ਜਿਵੇਂ ਮਰਜ਼ੀ ਹੱਥ ਫੇਰੀ ਲੇਵੇ ਤੇ ਜਾਂ ਕੁਝ ਵੀ ਆ।
ਮੱਲਾਂ ਵਾਂਗੂ ਤੁਰਦੀ ਆ ਬਈ, ਨੀਲੀ ਰਾਵੀ ਆ, ਮੰਗ ਇੰਨੀ ਕਾ ਵੀ ਮਿਲਦੀ ਬਹੁਤ ਘੱਟ ਆ। ਵੱਡੀ ਗੱਲ ਚਾਰੇ ਪਾਸਿਓਂ ਓਕੇ ਆ ਬਈ, ਕਿਸੇ ਪਾਸਿਓਂ ਕੋਈ ਘਾਟ ਨਹੀਂ। ਮੋੜ ਲਿਆ ਬਾਪੂ।
ਆ ਪੁੱਤ ਓਏ।
ਫੇਸ ਦੇਖੋ ਕਰਮ ਵਾਲੀ ਦਾ ਬਹੁਤ ਚੰਗਾ, ਸਨੱਖ ਪੁਣਾ ਬਈ ਝੋਟੀ ਦੇ ਵਿੱਚ ਬਹੁਤ ਲੈ। ਫੇਸ ਦੇਖੋ ਬਈ, ਸਿੰਗ ਸੁੰਗ ਜਮਾਂ ਨਾਲੋਂ ਮੋੜਿਆ ਵਾ।
ਤਾਂ ਬੱਚਾ ਮੌਕੇ ਤੇ ਛੱਡੀ ਦਾ, 5-7 ਦਿਨ ਮੁੜ ਕੇ ਕਰਮਾਂ ਵਾਲੀ ਜਾਂਦੀ ਵੀ ਦੁੱਧ ਮਗਰੋਂ ਚੰਘਾ ਦੇ ਭਾਵੇਂ। ਅਸੀਂ ਕਿਤੇ ਇਹਨੂੰ ਮਤਲਬ ਥਾਪੀ ਮਾਰ ਕੇ ਥੱਲੇ ਬਹਿ ਜਾਈਦਾ।
ਠੀਕ ਆ।
ਹੁਣ
ਸੀਮਨ ਚੰਗਾ ਹੀ ਲਗਵਾਇਆ ਹੂੰ।
ਹਾਂ, ਸੀਮਨ ਯਾਦ ਨਹੀਂ ਪੂਰਾ ਮੇਰੇ ਕਿਹੜਾ ਦੇ, ਵੈਸੇ ਬਹੁਤ ਵਧੀਆ।
ਠੀਕ ਆ।
ਬਸ ਬਸ ਪੁੱਤ ਓਏ।
ਸੀਮਨ ਬਾਪੂ ਕਹਿੰਦਾ ਚੰਗਾ ਹੀ ਲਗਵਾਇਆ ਵਾ, ਥੋੜਾ ਯਾਦ ਨਹੀਂ ਹੈਗਾ। ਅਡਰ ਦੇਖੋ ਬਈ, ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ।
ਹਾਂ ਬਸ ਪੁੱਤ ਬਸ। ਬਾਬਾ ਧੱਕਾ ਨਾ ਕਰ, ਧੱਕਾ ਨਾ ਕਰ।
ਲੇਵਾ ਦੇਖੋ, ਸੂਹ ਕੋਲੋਂ ਲੇਵਾ ਸਟਾਰਟ ਹੋ ਜਾਂਦਾ ਬਈ। ਦੇਖੋ ਇੱਥੋਂ ਲੇਵੇ ਦੀ ਸਟਾਰਟਿੰਗ ਹੁੰਦੀ ਆ, ਹਜੇ ਕੱਚੀ ਆ 10 ਦਿਨਾਂ ਦੀ। ਉਦੋਂ ਨੂੰ ਅਡਰ ਦੇਖੋ ਬਈ, ਕਮਾਲ ਦਾ ਤਿਆਰ ਕਰਨਾ। ਕੀ ਮੁੱਲ ਆ ਬਾਪੂ ਜਾਇਜ਼ ਆ?
ਹਾਂਜੀ, ਮੁੱਲ ਫੋਨ ਤੇ ਕਰਾਂਗੇ।
ਮੁੱਲ ਕੀ ਆ ਮੁੱਲ ਇਹਦਾ? ਜਾਇਜ਼ ਹੀ ਹੋਊਗਾ।
ਬਸ ਜਾਇਜ਼ ਗਾ, ਜਿੰਨੀ ਝੋਟੀ ਦੀ ਹੋਈ ਕਰਮਾਂ ਵਾਲੀ ਹੋਇਆ ਮੁੱਲ ਕਰ ਲਾਂਗੇ।
ਬਹੁਤ ਠੀਕ ਆ ਬਾਈ, ਮੁੱਲ ਬਾਪੂ ਕਹਿੰਦਾ ਝੋਟੀ ਦੇ ਹਿਸਾਬ ਨਾਲ ਜਾਇਜ਼ ਹੀ।
ਹਾਂਜੀ, ਅਜੇ 4 ਸਾਲਾਂ ਦੀ ਉਮਰ ਘੱਟ ਹੈ, ਦੂਸਰੇ ਸੂਏ ਸੂਣਾ।
ਠੀਕ ਆ, ਦੂਜਾ ਸੂਆ ਸੂੰਦੀ ਆ, 4 ਸਾਲਾਂ ਤੋਂ ਉਮਰ ਹਜੇ ਘੱਟ ਆ ਕਰਮ ਵਾਲੀ। ਤੇ ਕਿਸੇ ਵੀਰ ਨੂੰ ਝੋਟੀ ਪਸੰਦ ਆਵੇ ਬਾਪੂ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।